ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਉੱਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੀਮਤੀ ਜਾਨਾਂ ਲੈਣ ਵਾਲਾ ਟੋਲ ਪਲਾਜ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੀਮਤੀ ਜਾਨਾਂ ਲੈਣ ਵਾਲਾ ਟੋਲ ਪਲਾਜ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਜੇਲ੍ਹਾਂ ਵਿੱਚ ਡੱਕੇ ਹੋਏ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਜੇਲ੍ਹਾਂ ਵਿੱਚ ਡੱਕੇ ਹੋਏ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਚਲੋ, ਤੁਸੀਂ ਸਾਡੇ ਆਗੂਆਂ ਨਾਲ ਰਾਬਤਾ ਕਰੋ ਨਾ, ਉਹਨਾਂ ਨੂੰ ਵਿਸ਼ਵਾਸ ਜੋ ਛੁਡਾਓਗੇ, ਉਹਨਾਂ ਨਾਲ ਗੱਲਬਾਤ ਹੋਏਗੀ ਨਾ। ਡੱਲੇਵਾਲ ਸਾਹਿਬ ਨਾਲ ਗੱਲ ਕਰੋ, ਤੁਹਾਡੇ ਪ੍ਰਸ਼ਾਸਨ ਕੋਲੇ ਸਾਰਾ ਕੁਝ ਹੈਗਾ, ਕਾਕਾ
ਉਹ ਗੱਲ ਕਰ ਲੈਂਦੇ। ਹਾਂ, ਹਾਂ। ਨੰਬਰ ਤੇ ਹੋਈ ਹੈ, ਤੁਸੀਂ ਨੰਬਰ ਮੁਹੱਈਆ ਕਰਾ ਦਿਓ। ਉਹ ਇੱਕ ਮੰਗ ਦਾ ਤੁਹਾਡੀ ਪੂਰੀ ਕਰਾ ਦਿਓ।
ਕੋਈ ਲਿਆਓ ਉਹਨਾਂ ਬੰਦਿਆਂ ਨੂੰ ਇੱਥੇ ਲਿਆਓ ਜੀ, ਸ਼ਾਮ ਨੂੰ ਲਿਆਓ, ਕਦੋਂ ਲਿਆਓ, ਅਸੀਂ ਚੱਲਦੇ ਬਣਾਂਗੇ। ਬਾਕੀ ਲੋੜ ਬਾਰੇ ਦੱਸੋ, ਸਾਡੀ ਹਾਈ ਕਮਾਂਡ ਨਾਲ ਗੱਲ ਕਰੋ।
ਇੱਥੇ ਨਹੀਂ ਆਉਂਦੇ ਉਹਨਾਂ
ਉਹ ਕੁਰਸੀ ਦੇ ਠੇਕੇਦਾਰ
ਆ ਖੜੇ ਆ, ਗੋਲੀ ਮਾਰੋ।
ਉਹ ਕੁਰਸੀ ਦੇ ਠੇਕੇਦਾਰ
ਆ ਖੜੇ ਆ, ਗੋਲੀ ਮਾਰੋ।
ਨਕਲੀ ਟੋਲ ਪਲਾਜ਼ਾ ਬੰਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਨਕਲੀ ਟੋਲ ਪਲਾਜ਼ਾ ਬੰਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਕਲੀ ਟੋਲ ਪਲਾਜ਼ਾ ਬੰਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ?
ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸੈਕਟਰੀ ਫਰੀਦਕੋਟ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਡਾ ਅੱਜ ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਵੜਿੰਗ ਟੋਲ ਪਲਾਜ਼ਾ ਹੈ, ਇਹ ਕੀਮਤੀ ਜਾਨਾਂ ਨੂੰ ਮਤਲਬ ਕਿ ਵੀ ਨਿਗਲਣ ਵਾਲਾ ਟੋਲ ਪਲਾਜ਼ਾ ਕਹਿ ਲਈਏ। ਤੁਸੀਂ ਦੇਖ ਰਹੇ ਹੋ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹਨਾਂ ਟੋਲ ਪਲਾਜ਼ਿਆਂ ਦੀ ਘੋਰ ਨਿੰਦਾ ਕਰਦੇ ਹਾਂ, ਹਰੇਕ ਥਾਂ ਤੇ ਅਸੀਂ ਇਹਨਾਂ ਦੀ ਨਿਖੇਧੀ ਕਰਕੇ ਇਹਨਾਂ ਦੇ ਖਿਲਾਫ ਲੜਾਈ ਖੜ੍ਹੀ ਰੱਖਦੇ ਹਾਂ। ਕਿਉਂ?
ਕਿਉਂਕਿ ਜਦੋਂ ਕੋਈ ਆਦਮੀ ਗੱਡੀ ਲੈਂਦਾ ਹੈ, ਜਦੋਂ ਗੱਡੀ ਲੈ ਕੇ ਏਜੰਸੀ ਚੋਂ ਬਾਹਰ ਨਿਕਲਦਾ, ਫੇਰ ਬਾਅਦ ਚ ਬਾਹਰ ਨਿਕਲਦਾ, ਪਹਿਲਾਂ ਉਹ ਰੋਡ ਟੈਕਸ ਦੇ ਕੇ ਨਿਕਲਦਾ ਹੈ। ਜਦੋਂ ਗੱਡੀ ਲੈਣ ਵੇਲੇ ਰੋਡ ਟੈਕਸ ਲੈ ਲਿਆ ਜਾਂਦਾ ਹੈ, ਫਿਰ ਇਹਨਾਂ ਸੜਕਾਂ ਦੇ ਉੱਤੇ ਢਾਂਚੇ ਖੜੇ ਕਰਕੇ ਰੋਡ ਟੈਕਸ ਕੱਟਣ ਦਾ, ਟੋਲ ਟੈਕਸ ਕੱਟਣ ਦਾ ਮਤਲਬ ਕੀ? ਇਹ ਢਾਂਚੇ ਖੜੇ ਕੀਤੇ ਹੋਏ। ਦੂਜੀ ਗੱਲ, ਇਹੋ ਜਿਹੀਆਂ ਲਿੰਕ ਸੜਕਾਂ ਦੇ ਉੱਤੇ ਅਜਿਹੇ ਟੋਲ ਪਲਾਜ਼ੇ ਖੜੇ ਕਰਨੇ, ਇਹ ਬਿਲਕੁਲ ਲੋਕ ਮਾਰੂ ਹੈ। ਕਿਉਂ? ਕਿਉਂਕਿ ਤੁਸੀਂ ਦੇਖ ਰਹੇ ਹੋ, ਆ ਜਿਹੜੀਆਂ ਵੱਡੀਆਂ ਨਹਿਰਾਂ ਹੈ, ਇਹਨਾਂ ਦੇ ਪੁਲਾਂ ਦੀ ਹਾਲਤ ਤੁਸੀਂ ਦੇਖਿਆ ਬੜੀ ਖਸਤਾ ਹੈ। 2023 ਦੇ ਵਿੱਚ ਇੱਕ ਬੱਸ ਪਲਟੀ, ਜਿਹਦੇ ਵਿੱਚ ਕੀਮਤੀ 12 ਤੋਂ 15 ਜਾਨਾਂ ਗਈਆਂ। ਇੱਕ ਪੁਰਾਣਾ ਮਸਲਾ ਵੀ ਹੈਗਾ, 25 ਤੋਂ 30 ਸਾਲ ਪੁਰਾਣਾ, ਇੱਥੇ ਉਦੋਂ ਵੀ ਬੱਸ ਪਲਟੀ। ਉਸ ਬੱਸ ਦੇ ਵਿੱਚ ਨਹਿਰ ਦੇ ਵਿੱਚ ਡਿੱਗੀ, ਜਿੰਨੀਆਂ ਵੀ ਸਵਾਰੀਆਂ ਸੀ, ਸਾਰੀਆਂ ਹੀ ਸਾਰੀਆਂ ਦੀਆਂ ਜਾਨਾਂ ਗਈਆਂ। ਔਰ ਇਹ ਹਾਦਸਿਆਂ ਨੂੰ ਸੱਦਾ ਦੇਣ ਵਾਲਾ ਜਿਹੜਾ ਨਹਿਰ ਦਾ ਪੁਲ ਹੈ, ਰੋਡ ਦੇ ਹਾਲਾਤ ਨੇ ਜਿਹੜੇ, ਉਹ ਵੀ ਖਸਤਾ ਨੇ। ਜਿੰਨੀ ਟ੍ਰੈਫਿਕ ਹੈ ਕੋਟਕਪੂਰਾ, ਫਰੀਦਕੋਟ, ਮੁਕਤਸਰ ਨੂੰ ਜੋੜਨ ਵਾਲੀ, ਇਹਦੇ ਤੇ ਵਾਧੂ ਟ੍ਰੈਫਿਕ ਹੈ। ਇਹ ਸਿੰਗਲ ਲਾਈਨ ਹੈ ਔਰ ਇਹਦੇ ਤੇ ਟੋਲ ਲਾਉਣ ਦਾ ਕੀ ਭਾਵ? ਜਦੋਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਕੋਈ ਪੁਲ ਦਾ ਕੰਮ ਨਹੀਂ ਕੀਤਾ ਜਾ ਰਿਹਾ, ਉਸ ਪੁਲ ਨੂੰ ਚੌੜਿਆਂ ਤੇ ਮਜ਼ਬੂਤ ਨਹੀਂ ਕੀਤਾ ਜਾ ਰਿਹਾ, ਰੋਡ ਨੂੰ ਸਹੀ ਨਹੀਂ ਕੀਤਾ ਜਾ ਰਿਹਾ, ਸਹੀ ਸਥਿਤੀ 'ਚ ਨਹੀਂ ਲੈ ਕੇ ਆਂਦਾ ਜਾ ਰਿਹਾ, ਟੋਲ ਪਰਚੀਆਂ ਕੱਟਣੀਆਂ ਦਾ ਮਤਲਬ ਕੀ? ਔਰ ਇਹਨਾਂ ਦਾ ਅਸੀਂ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਲਈ ਬੜੇ ਚਿਰ ਤੋਂ ਸੰਘਰਸ਼ ਦੇ ਵਿੱਚ ਹੈ ਔਰ ਅਸੀਂ ਇੱਥੇ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰੀ ਬੈਠੇ ਹਾਂ। ਤਾਂ ਪਿਛਲੇ 2 ਦਿਨਾਂ ਤੋਂ ਇੱਥੋਂ ਦੇ ਐਮਐਲਏ ਦੇ ਇਸ਼ਾਰੇ ਤੇ ਸਾਡੇ ਜਿਹੜਾ ਹੈਗਾ, ਉਹ ਯਾਰ ਗੱਲ ਕਰ,
ਪਰਮਿਸ਼ਨ ਲੈਟਰ, ਉਹਦੇ ਡਿਸਪੈਚ ਨੰਬਰ ਹੈ ਨਹੀਂ ਇਹਨਾਂ ਦਾ।
ਸਾਡੇ ਜਿਹੜਾ ਇੱਥੇ ਪਿਛਲੇ 2 ਦਿਨਾਂ ਤੋਂ ਲੈ ਕੇ ਸਾਡੀ ਜਿਹੜੀ ਇੱਥੇ ਮੁਕਤਸਰ ਜ਼ਿਲ੍ਹੇ ਦੀ ਟੀਮ, ਜ਼ਿਲ੍ਹਾ ਪ੍ਰਧਾਨ, ਸਾਡੇ ਟੀਮਾਂ ਦੇ ਆਗੂ, ਸਾਡੇ ਲੀਡਰ ਸਾਹਿਬਾਨ ਇੱਥੇ ਸੰਘਰਸ਼ ਦੇ ਵਿੱਚ ਬੈਠੇ ਸੀ। ਉਹਨਾਂ ਨੂੰ ਸਾਡੇ ਇੱਥੋਂ ਦੇ ਮੁਕਤਸਰ ਦੇ ਪੁਲਿਸ ਪ੍ਰਸ਼ਾਸਨ ਨੇ ਜਬਰੀ ਸੜਕਾਂ ਦੇ ਉੱਤੇ ਘੜੀਸਿਆ, ਪੱਗਾਂ ਲਾਹੀਆਂ, ਧੂ ਘੜੀਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਅੱਜ ਅਸੀਂ, ਸਾਡਾ ਜ਼ਿਲ੍ਹਾ ਫਰੀਦਕੋਟ, ਸਾਡਾ ਜ਼ਿਲ੍ਹਾ ਬਠਿੰਡਾ, ਸਿਰਫ ਦੋ ਜ਼ਿਲ੍ਹੇ, ਇਹ ਸੰਕੇਤਕ ਤੌਰ ਤੇ ਦੱਸਣ ਆ ਰਹੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਔਰ ਇੱਥੋਂ ਦੀ ਪੰਜਾਬ ਦੀ ਸਰਕਾਰ ਨੂੰ ਔਰ ਇੱਥੋਂ ਦੇ ਐਮਐਲਏ ਨੂੰ ਕਿ ਭੁੱਲ ਜਾਓ ਇਹ ਗੱਲਾਂ ਵੀ ਇਹ ਗੁੰਡਾਗਰਦੀਆਂ ਚੱਲੀ ਜਾਣਗੀਆਂ। ਤੁਸੀਂ ਇਹ ਸਰਕਾਰਾਂ ਬਣਾਈ, ਤੁਸੀਂ 92 ਐਮਐਲਏ ਲੋਕਾਂ ਨੇ ਤੁਹਾਡੇ ਜਿਤਾਏ, ਇਹਨਾਂ ਗੱਲਾਂ 'ਚੋਂ ਜਿਤਾਏ, ਤੁਸੀਂ ਸਬਜ਼ ਬਾਗ ਵਿਖਾਏ ਲੋਕਾਂ ਨੂੰ। ਇਹ ਲੋਕਾਂ ਦੀਆਂ ਸਰਕਾਰਾਂ ਹੋਣਗੀਆਂ, ਇਹ ਸੱਥਾਂ 'ਚੋਂ ਚੱਲਿਆ ਕਰਨਗੀਆਂ। ਇਹ ਗੁੰਡਾ ਟੈਕਸ ਦੀਆਂ ਪਰਚੀਆਂ ਪਹਿਲੀਆਂ ਸਰਕਾਰਾਂ ਵੀ ਕੱਟਦੀਆਂ ਸੀ ਤੇ ਇਹ ਤੁਸੀਂ ਵੀ ਕੱਟ ਰਹੇ ਹੋ। ਇਸ ਟੋਲ ਨੂੰ ਚਲਾਉਣ ਦੇ ਪਿੱਛੇ ਹੱਥ ਇੱਥੋਂ ਦੇ ਐਮਐਲਏ ਦਾ ਹੈ। ਉਹਦੇ ਇਸ਼ਾਰੇ ਦੇ ਉੱਤੇ ਮੁਕਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਬੈਠੇ ਸ਼ਾਂਤਮਈ ਪੀਸਫੁਲੀ ਕਿਸਾਨਾਂ ਨੂੰ ਬੈਠਿਆਂ ਨੂੰ ਉੱਥੇ ਜਿਹੜਾ ਧੂਆ ਘੜੀਸੀ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਅੱਜ ਸਾਡੀ ਮੰਗ ਇਹ ਹੈ ਵੀ ਸਾਡੇ ਉਹ ਕਿਸਾਨਾਂ ਨੂੰ ਬਿਨਾਂ ਕਿਸੇ ਸ਼ਰਤ ਤੁਰੰਤ ਇੱਥੇ ਲੈ ਕੇ ਆਓ, ਰਿਹਾਅ ਕਰੋ ਤੇ ਇਹ ਟੋਲ ਪਲਾਜ਼ੇ ਨੂੰ ਅਸੀਂ ਬੰਦ ਕਰਨਾ ਹੈ। ਇਹਦੇ ਤੇ ਲੋਕਾਂ ਨੂੰ ਸੰਘਰਸ਼ ਕਰਦਿਆਂ ਨੂੰ ਜਿਹੜਾ
ਵੱਖ-ਵੱਖ ਜਥੇਬੰਦੀਆਂ ਧਰਨੇ ਲਾਉਂਦੀ ਹੈ ਕਿ ਉੱਠ ਕਿਉਂ ਜਾਂਦੀ ਹੈ ਫਿਰ ਜਦੋਂ ਧਰਨੇ 'ਚ?
ਵੇਖੋ, ਜਿਹੜਾ ਉੱਠਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਕਮਿਟਮੈਂਟ ਕਰਦਾ ਹੈ ਵੀ ਅਸੀਂ ਇਹਦਾ ਹੱਲ ਜਲਦੀ ਕਰ ਰਹੇ ਹਾਂ ਜੀ, ਇਹਨੂੰ ਅਸੀਂ ਜਿਹੜਾ ਪੁਲ ਅਸੀਂ ਬਣਾਉਣ ਲੱਗੇ ਹਾਂ ਜੀ, ਪਰ ਉਹ ਲੇਕਿਨ ਗੱਲਾਂ ਰਹਿ ਜਾਂਦੀਆਂ, ਕਰਦੇ ਇਹ ਨਹੀਂਗੇ। ਫਿਰ ਉਹ ਦੁਬਾਰਾ ਫਿਰ ਲੋਕਾਂ ਨੂੰ ਜਿਹੜਾ ਰੋਡ ਦੇ ਉੱਤੇ ਆਉਣਾ, ਟੋਲ ਦੇ ਉੱਤੇ ਆਉਣਾ ਮਜਬੂਰੀ ਹੈ। ਇਹਨਾਂ ਦੇ ਵਿਸ਼ਵਾਸ ਸਾਨੂੰ ਦਵਾਏ ਹੋਏ ਹੈ। ਔਰ ਇਹਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ, ਅਸਲ ਗੱਲ ਕੀ ਹੈ, ਕਹਾਣੀ ਕੀ ਹੈ, ਇਹ ਜਿਹੜੇ ਆ ਜਿਹਦੀ ਸੱਤਾ ਹੁੰਦੀ ਹੈ ਤੇ ਉਹਨਾਂ ਉਸ ਲੀਡਰਸ਼ਿਪ ਦਾ ਜਿਹੜਾ ਹੁੰਦਾ ਇਹਨਾਂ ਦੇ ਉੱਤੇ ਗਲਬਾ ਹੁੰਦਾ ਹੈ। ਉਹ ਕਮਾਊ ਵਾਲੇ ਪੁੱਤ ਬਣ ਜਾਂਦੇ ਇਹੋ ਜਿਹੇ ਅਦਾਰੇ।
ਕਈ ਜਥੇਬੰਦੀ ਆਪਸ 'ਚ ਹੀ ਦੋਸ਼ ਲਾਉਂਦੇ ਕਿ ਪੈਸੇ ਲੈਣਾ ਚਾਹੁੰਦੀ ਹੈ ਜਥੇਬੰਦੀਆਂ ਜਾਂ ਧਰਨੇ ਤਾਂ ਲਾਉਂਦੀ ਹੈ।
ਨਹੀਂ ਨਹੀਂ, ਉਹ ਤਾਂ ਦੋਸ਼ ਜਾਂ ਤਾਂ ਸਾਬਤ ਕਰੋ ਕੌਣ ਕਿਸੇ ਤੋਂ ਪੈਸੇ ਲੈਂਦਾ ਹੈ। ਇਹ ਹੁੰਦੇ ਆ ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ, ਜਥੇਬੰਦੀਆਂ ਨਹੀਂ ਕਿਸੇ ਦੋਸ਼ ਲਾਉਂਦੀਆਂ ਹੁੰਦੀਆਂ, ਜਿਹੜੇ ਲੋਕ ਸੰਘਰਸ਼ ਕਰਦੇ ਹੁੰਦੇ ਨੇ। ਜਦੋਂ ਉਹ ਲੋਕ ਸੰਘਰਸ਼ ਕਰਕੇ ਜਿਹੜੇ ਅਜਿਹੇ ਕਾਲਾ ਬਾਜ਼ਾਰੀ ਕਰਨ ਵਾਲੇ, ਅਜਿਹੇ ਲੋਕਾਂ ਦੇ ਉੱਤੇ ਜ਼ਬਰ ਕਰਨ ਵਾਲੇ ਲੋਕਾਂ ਦੀ ਜਿਹੜੀ ਚੁੱਲ੍ਹੇ ਖੜਦੇ ਆ, ਉਹਨਾਂ ਦੀ ਉਹ ਗੁੰਡਾਗਰਦੀ ਰੋਕਦੇ ਆ, ਉਹਨਾਂ ਵੱਲੋਂ ਇਹ ਬੇਬੁਨਿਆਦ ਦੋਸ਼ ਹੁੰਦੇ ਆ।
ਪਿੱਛੇ ਪਿੰਡ ਵਾਲਿਆਂ ਨੇ ਵੀ ਕਿਹਾ ਵੀ ਸਾਨੂੰ ਕੋਈ ਇਹਦਾ ਇਤਰਾਜ਼ ਨਹੀਂਗਾ।
ਨਹੀਂ, ਸਾਰੇ ਪਿੰਡ ਵਾਲਿਆਂ ਨੇ ਵੀ ਨਹੀਂ ਕਿਹਾ ਹੋਣਾ, ਨਹੀਂ ਕਹਿੰਦੇ ਹੁੰਦੇ ਲੋਕ। ਅਸੀਂ ਤਾਂ ਪਿੰਡ ਵਿੱਚ ਦੀ ਲੰਘ ਕੇ ਆਏ ਹਾਂ, ਮਾਰਚ ਲੈ ਕੇ ਆਏ ਹਾਂ, ਲੋਕਾਂ ਨੇ ਬਾਹਾਂ ਖੜੀਆਂ ਕਰਕੇ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਦਾ ਟੋਲ ਦੇ ਬਿਲਡਿੰਗਾਂ ਦੇ ਲੋਕਾਂ ਨੇ ਨਹੀਂ ਲੋਕ ਵਿਰੋਧ ਕਰਦੇ ਹੁੰਦੇ। ਇਹ ਸਿਰਫ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ ਹੁੰਦਾ ਜਿਹੜੇ ਸਰਕਾਰ ਦੇ ਜਾਂ ਇਹਨਾਂ ਲੀਡਰਾਂ ਦੇ ਵਿੱਚੋਂ ਜਿਨ੍ਹਾਂ ਦੇ ਘਰੇ ਕੋਈ ਥੋੜੀ ਜਥੇਬੰਦੀ ਦੀ ਮੰਗ ਹੈ ਟੋਲ ਪਲਾਜ਼ਾ ਤੁਰੰਤ ਬੰਦ ਕੀਤਾ ਜਾਵੇ ਔਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਕਿਸਾਨਾਂ ਨੂੰ ਰਿਹਾਅ ਕੀਤਾ ਜਾਵੇ ਔਰ ਉਹ ਪੁਲ ਹੈ ਜਿਹੜਾ ਮੌਤਾਂ ਨੂੰ ਸੱਦਾ ਦਿੰਦਾ ਹੈ, ਉਹ ਪੁਲ ਦਾ ਤੁਰੰਤ ਕੰਮ ਚਲਾ ਕੇ ਉਹਨੂੰ ਮਜ਼ਬੂਤ ਅਤੇ ਚੌੜਾ ਕੀਤਾ ਜਾਵੇ, ਸੜਕ ਦਾ ਕੰਮ ਕੀਤਾ ਜਾਵੇ।
ਜਥੇਬੰਦੀ ਦੀ ਹੁਣ ਕੀ ਕੀ ਮੰਗ ਹੈ?
ਜੇਕਰ ਪ੍ਰਸ਼ਾਸਨ ਨੇ ਇਸ ਗੱਲ ਤੇ ਨਹੀਂ, ਗੱਲਬਾਤ ਤੇ ਜਥੇਬੰਦੀ ਤੇ ਨਹੀਂ ਮੰਨ, ਫਿਰ ਅਗਲੇ ਹੁਕਮ?
ਮੈਂ ਤੁਹਾਨੂੰ ਦੱਸਤਾ ਵੀ ਅੱਜ ਅਸੀਂ ਦੋ ਜ਼ਿਲ੍ਹੇ ਸੰਕੇਤਕ ਤੌਰ ਤੇ ਆਏ ਹਾਂ। ਜੇਕਰ ਅੱਜ ਪ੍ਰਸ਼ਾਸਨ ਨੇ ਸਾਡੀ ਇਸ ਗੱਲ ਨੂੰ ਅਣਗੌਲਿਆ ਕੀਤਾ, ਸਾਡੀ ਬੀਕੇਯੂ ਏਕਤਾ ਸਿੱਧੂਪੁਰ ਪੰਜਾਬ, ਫਾਜ਼ਿਲਕਾ, ਮਾਨਸਾ ਤੋਂ ਲੈ ਕੇ ਅੰਮ੍ਰਿਤਸਰ, ਗੁਰਦਾਸਪੁਰ ਤੱਕ ਹੈ, ਗੁਰੇਜ਼ ਨਹੀਂ ਕਰਾਂਗੇ, ਸਮੁੱਚਾ ਪੰਜਾਬ ਇੱਥੇ ਝੋਕ ਦਿਆਂਗੇ, ਨੱਕ ਦੇ ਵਿੱਚ ਦਮ ਕਰ ਦਿਆਂਗੇ।
ਓਕੇ, ਇੱਕ ਹੋਰ ਕਰ ਲਈ।
ਕਰੋ।